ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦਾ ਰੀਅਲ ਨਿਊਜ਼ ਪੰਜਾਬ। ਤਾਂ ਪੰਦਰਾਂ ਅਗਸਤ ਨੂੰ ਲੈ ਕੇ ਜਿਹੜੇ ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਕਰੜੇ ਪ੍ਰਬੰਧ ਕੀਤੇ ਜਾ ਰਹੇ ਨੇ ਤੇ ਨਾਈਟ ਡੋਮੀਨੇਸ਼ਨ ਜਿਹੜੀ ਹੈਗੀ ਆ, ਉਹ ਰਾਤ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਸ਼ੁਰੂ ਕੀਤੀ ਜਾਂਦੀ। ਸਾਡੇ ਨਾਲ ਅ, ਮਾਨਯੋਗ ਐਸ ਐਸ ਪੀ ਸਾਹਿਬ ਡਾਕਟਰ ਅਖਿਲ ਚੌਧਰੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਅ, ਸਰ, ਪੰਦਰਾਂ ਅਗਸਤ ਨੂੰ ਲੈ ਕੇ ਜਿਹੜੇ ਬੜੇ ਸਖਤ ਪ੍ਰਬੰਧ ਕੀਤੇ, ਨਾਈਟ ਡੋਮੀਨੇਸ਼ਨ ਮੁਹਿੰਮ ਜਿਹੜੀ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਪੰਦਰਾਂ ਅਗਸਤ ਨੂੰ ਲੈ ਕੇ ਪੁਲਿਸ ਜੋ ਹੈ ਹਾਈਟਨਡ ਸਟੇਟ ਆਫ ਅਲਰਟਨੈਸ ਤੇ ਹੈਗੇ ਤੇ ਨੱਬੇ ਪਰਸੈਂਟ ਜੋ ਹੈ ਫੋਰਸ ਦੀ ਮੋਬਿਲਾਈਜੇਸ਼ਨ ਕੀਤੀ ਹੋਈ ਹੈ। ਤੇ ਜੋ ਵੀ ਡਿਸਟ੍ਰਿਕਟ ਮੁਕਤਸਰ ਦੀ ਅਗਰ ਗੱਲ ਕਰੀਏ ਤਾਂ ਜੋ ਟਾਊਨਸ ਹੈਗੇ, ਮੁਕਤਸਰ ਹੈ, ਗਿੱਦੜਬਾਹਾ ਹੈ ਤੇ ਮਲੋਟ ਜੋ ਹੈਗੇ, ਉੱਥੇ ਪ੍ਰੋਪਰ ਡੋਮੀਨੇਸ਼ਨ ਕੀਤੀ ਜਾ ਰਹੀ ਹੈ ਤੇ ਜੋ ਵੀ ਵਹੀਕਲਸ ਹੈਗੇ, ਸਸਪੈਕਟਸ ਹੈਗੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। We are committed for safety and security of all the residents. ਤੇ ਜਿਸ ਦੇ ਕੋਲ ਵੀ ਕੋਈ ਵੀ ਕਿਸੇ ਦੇ ਕੋਲ ਕੋਈ ਇਨਫੋਰਮੇਸ਼ਨ ਹੁੰਦੀ ਹੈ, ਕੋਈ ਸ਼ੱਕੀ ਮੂਵਮੈਂਟ ਨੋਟਿਸ ਕਰਦਾ ਹੈਗਾ ਕਿ ਸ਼ੱਕੀ ਵਿਅਕਤੀਆਂ ਦੇ ਬਾਰੇ ਕੁਝ ਇਨਫੋਰਮੇਸ਼ਨ ਹੁੰਦੀ ਹੈ, ਤਾਂ ਤੁਰੰਤ ਪੁਲਿਸ ਨੂੰ ਦੱਸੀ ਜਾਏ।
ਨਾਈਟ ਡੋਮੀਨੇਸ਼ਨ ਦਾ ਮਕਸਦ ਕੀ ਹੈ, ਕਿਸ ਤਰ੍ਹਾਂ ਕੰਮ ਕਰ ਰਹੀ ਹੈ ਜਿਹੜੀ ਸਾਡੀ ਨਾਈਟ ਡੋਮੀਨੇਸ਼ਨ ਦਾ ਕਿਸ
ਅੱਜ ਸਪੈਸੀਫਿਕਲੀ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਤੇ ਲਗਭਗ ਡੇਢ ਸੌ ਮੁਲਾਜ਼ਮ ਜੋ ਮੋਬਿਲਾਈਜ਼ ਕੀਤੇ ਗਏ ਹੈ। ਇਸ 'ਚ ਚਾਰ ਜੀਓ ਇਸ 'ਚ ਡਿਊਟੀ ਸੁਪਰਵਾਈਜ਼ ਕਰ ਰਹੇ ਹੈਗੇ ਤੇ ਕੱਲੇ ਕੱਲੇ ਨਾਕੇ ਪੁਆਇੰਟਸ ਜੋ ਹੈ ਚੈੱਕ ਕੀਤੇ ਜਾ ਰਹੇ। ਤੇ ਮੈਂ ਵੀ ਅੱਜ ਸ਼ਹਿਰ ਮੁਕਤਸਰ ਤੇ ਤੇ ਮਲੋਟ ਦੇ ਏਰੀਏ 'ਚ ਚੈੱਕ ਕਰਨ ਦੇ ਅ, ਇਸ 'ਚ ਨਿਕਲਿਆ ਹੋਇਆ ਹੈਗਾ। ਤੇ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹੈਗਾ ਕਿ ਲੋਕੀ ਪੁਲਿਸ ਨੂੰ ਕੋਆਪਰੇਟ ਕਰਨ ਕਿ we are committed for safety only, ਤੋਂ ਜਿੱਥੇ ਵੀ ਕੋਈ ਵਹੀਕਲਸ ਨੂੰ ਰੋਕਿਆ ਜਾਂਦਾ ਹੈ, ਉੱਥੇ ਕੋਆਪਰੇਟ ਕਰਨ, ਉਸ ਦੀ ਚੈਕਿੰਗ ਕਰਨ ਤਾਂ ਕਿ ਕੋਈ ਵੀ ਗੱਲ ਜੋ ਹੈ ਉਹ ਕਲੀਅਰ ਹੋ ਜਾਏ।
ਅ, ਜੇਕਰ ਦੇਖਿਆ ਜਾਵੇ ਤਾਂ ਅ, ਅੱਜ ਮੁਕਤਸਰ ਦੇ ਵਿੱਚ ਕਿੰਨਾ ਕਿੰਨਾ ਥਾਵਾਂ ਤੇ ਜਿਹੜੀ ਚੈਕਿੰਗ ਹੋਣ ਜਾ ਰਹੀ?
ਕੋ ਮੈਸਿਵ ਲੈਵਲ ਤੇ ਜਬ ਚੈਕਿੰਗ ਹੁੰਦੀ ਹੈ, ਉਸ 'ਚ ਇੱਕ ਸੈਂਸ ਆਫ ਸਿਕਿਉਰਿਟੀ ਜਨਤਾ 'ਚ ਜਾਂਦੀ ਹੈਗੀ ਹੈ ਤੇ ਜੋ ਸ਼ੱਕੀ ਬੰਦੇ ਹੁੰਦੇ ਉਹਨਾਂ 'ਚ ਡਰ ਹੁੰਦਾ ਹੈਗਾ ਕਿ ਉਹਨਾਂ ਤੇ ਕਾਰਵਾਈ ਹੋਏਗੀ। ਤੇ ਜੋ ਸ਼ੱਕੀ ਬੰਦੇ ਹੁੰਦੇ, ਉਹਨਾਂ ਨੂੰ ਰਾਉਂਡ ਅਪ ਵੀ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਪੁੱਛਗਿੱਛ ਦੇ ਬਾਅਦ ਜੋ ਹੈ ਪੂਰੀ ਤਸੱਲੀ ਦੇ ਬਾਅਦ ਫਿਰ ਉਹਨਾਂ ਨੂੰ ਅੱਗੇ ਛੱਡਿਆ ਜਾਂਦਾ ਹੈ।
ਦੇਖਿਆ ਜਾ ਰਿਹਾ ਕਿ ਜਿਵੇਂ ਅ, ਗੱਡੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੁਝ ਅਨਸਰ ਜਿਹੜੇ ਸ਼ਰਾਬ ਪੀ ਕੇ ਵੀ ਆ ਰਹੇ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ, ਜੋ ਕੁਝ ਚਲਾਨ ਵੀ ਕੱਟੇ ਜਾ ਰਹੇ ਨੇ।
ਨਹੀਂ, ਵਿਜ਼ੀਬਲ ਕੰਪੋਨੈਂਟ ਆਫ ਫੋਰਸ ਜੋ ਹੈਗਾ, ਉਸ 'ਚ ਬੜਾ ਚੰਗਾ ਇੰਪੈਕਟ ਰਹਿੰਦਾ ਹੈਗਾ। ਤੇ ਜੋ ਵੀ ਜਿੱਥੇ ਵੀ ਕੋਈ ਵਾਇਲੇਸ਼ਨ ਹੈਗੀ ਹੈ, ਖਾਸ ਕਰ ਜੋ ਟ੍ਰੈਫਿਕ ਦੀ ਵਾਇਲੇਸ਼ਨ ਹੈ ਵੀ, ਉਸ ਤੇ ਵੀ ਪਬਲਿਕ 'ਚ ਚੰਗਾ ਇੰਪੈਕਟ ਜਾਂਦਾ ਹੈਗਾ ਕਿ ਜਿੱਥੇ ਵੀ ਕੋਈ ਵਾਇਲੇਟ ਕਰੇਗਾ, ਉਸ ਤੇ ਇੱਕ ਐਕਸ਼ਨ ਹੋਏਗਾ ਤੇ ਅੱਗੇ ਫਰਦਰ ਕਾਰਵਾਈ।
ਜਿਸ ਟਾਈਮ ਜਿਹੜੀ ਚੈਕਿੰਗ ਚੱਲ ਰਹੀ ਹੈ, ਜਿਵੇਂ ਦਸ ਤੋਂ ਲੈ ਕੇ ਚਾਰ ਵਜੇ ਤੱਕ ਚੈਕਿੰਗ ਚੱਲਦੀ ਹੈ ਔਰ ਪੂਰਾ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਉਹ ਵੱਖ-ਵੱਖ ਥਾਵਾਂ ਤੇ ਚੈਕਿੰਗ ਕਰਦਾ, ਤਾਂ ਜਿਸ ਟਾਈਮ ਲੋਕ ਸੁੱਤੇ ਪਏ ਨੇ, ਲੋਕਾਂ ਦੀ ਸੁਰੱਖਿਆ ਕੀਤੀ ਜਾ ਰਹੀ, ਕੀ ਅਪੀਲ ਕਰਨਾ ਚਾਹਾਂਗੇ ਲੋਕਾਂ ਨੂੰ?
ਨਹੀਂ, ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਪੁਲਿਸ ਦੇ ਨਾਲ ਕੋਆਪਰੇਟ ਕਰਨ, ਕਿ ਪੁਲਿਸ ਜਿੱਥੇ ਵੀ ਚੈਕਿੰਗ ਕਰਦੀ ਹੈਗੀ, ਉਸ ਦੇ ਨਾਲ ਪੂਰਾ ਪੁਲਿਸ ਨੂੰ ਕੋਆਪਰੇਟ ਕਰਕੇ ਸਪੋਰਟ ਕਰਨ।
Thank you ਜੀ। ਤਾਂ ਦੇਖਿਆ ਸੀ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਜਿਹੜਾ ਹੈਗਾ ਉਹ ਇਸ ਵਕਤ ਅਸੀਂ ਗਰਾਊਂਡ ਲੈਵਲ ਤੇ ਜਿਹੜਾ ਬਠਿੰਡਾ ਰੋਡ ਤੇ ਅ, ਸਥਿਤ ਨੇ, ਤਾਂ ਮਾਨਯੋਗ ਐਸ ਐਸ ਪੀ ਸਾਹਿਬ ਵੀ ਖੁਦ ਮੌਕੇ ਤੇ ਪਹੁੰਚੇ ਨੇ, ਤਾਂ ਚੈਕਿੰਗ ਕੀਤੀ ਜਾ ਰਹੀ ਹੈ ਗੱਡੀਆਂ ਦੀ। ਮੈਂ ਤੁਹਾਨੂੰ ਤਸਵੀਰਾਂ ਵਿੱਚ ਵਿਖਾ ਰਿਹਾ ਕਿ ਜਿਹੜਾ ਹੈ ਉਹ ਅ, ਕਿਸ ਤਰ੍ਹਾਂ ਰੋਕ ਕੇ ਗੱਡੀਆਂ ਨੂੰ ਜਿਹੜੀ ਹੈ ਚੈਕਿੰਗ ਕੀਤੀ ਹੈ। ਜਿਸ ਤਰ੍ਹਾਂ ਲੋਕ ਇਸ ਵਕਤ ਜਿਹੜੇ ਹੈ ਕਿ ਘਰਾਂ ਦੇ ਵਿੱਚ ਸੁੱਤੇ ਹਨ ਤੇ ਪੁਲਿਸ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕੰਮ ਕਰ ਰਿਹਾ। ਤਾਂ ਅ, ਜਿਸ ਤਰ੍ਹਾਂ ਦੇਖਿਆ ਜਾਵੇ ਕਿ ਜੋ ਲੋਕ ਅ, ਜਿਹੜੀ ਆ ਡਰਿੰਕ ਕਰਕੇ ਵੀ ਆ ਰਹੇ ਆ, ਤਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਉਹ ਇੱਕ ਮਸ਼ੀਨ ਦੇ ਰਾਹੀਂ ਚੈੱਕ ਕਰਕੇ ਉਹਨਾਂ ਦਾ ਚਲਾਨ ਕੀਤਾ ਜਾ ਰਿਹਾ ਔਰ ਸ਼ੱਕੀ ਵਿਅਕਤੀਆਂ ਨੂੰ ਜਿਹੜਾ ਹੈ ਰਾਉਂਡ ਅਪ ਕਰ ਵੀ ਕੀਤਾ ਜਾ ਰਿਹਾ ਤੇ ਅ, ਇੱਕ ਐਪ ਰਾਹੀਂ ਦੇ ਵਿੱਚ ਜਿਹੜਾ ਐਪ ਰਾਹੀਂ ਵੀ ਲੋਕਾਂ ਨੂੰ ਜਿਹੜਾ ਹੈਗਾ ਕ੍ਰਿਮੀਨਲ ਬੈਕਗ੍ਰਾਉਂਡ ਦੇ ਲੋਕ ਨੇ, ਉਹਨਾਂ ਨੂੰ ਵੀ ਇੱਕ ਐਪ ਰਾਹੀਂ ਜਿਹੜਾ ਚੈੱਕ ਕੀਤਾ ਜਾ ਰਿਹਾ। ਸ਼੍ਰੀ ਮੁਕਤਸਰ ਸਾਹਿਬ ਤੋਂ ਭਜਨ ਸਿੰਘ ਸਮਾਗ।